ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 7-8 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ ਇੰਸਟਾਗ੍ਰਾਮ ਪੇਜ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਦੋਸਤੋ, verna car ਵਿਕਾਊ, ਮਾਡਲ 2006, ਅਲੋਏ ਪਏ ਹੋਏ ਆ, ਹਾਲਾਤ ਵਧੀਆ, ਡਿਮਾਂਡ ਆ ਸਿਰਫ 70,000 ਰੁਪਏ। ਏਰੀਆ ਆ ਅੰਮ੍ਰਿਤਸਰ ਰੋਡ ਮਹਿਤਾ। ਸੰਪਰਕ ਕਰੋ 96532 92104, 96532 92104। ਦੋਸਤੋ, ਇੱਕ ਹੋਰ ਗੱਡੀ ਲੈ ਕੇ ਆਏ ਆ, ਇਨੋਵਾ car ਵਿਕਾਊ, ਮਾਡਲ 2012, ਸਾਰੀ ਓਰੀਜਨਲ ਗੱਡੀ ਆ, ਸਾਫ ਸੁਥਰੀ, ਵਧੀਆ ਕੰਡੀਸ਼ਨ ਆ। ਵੀਰ ਦੀ ਡਿਮਾਂਡ ਆ 3,85,000 ਰੁਪਏ। ਟਾਈਮ ਤੇ ਲੈਸ ਵੀ ਹੋ ਜੂ। ਏਰੀਆ ਸੰਗਰੂਰ, ਪੰਜਾਬ। ਸੰਪਰਕ ਕਰੋ, ਵੀਰ ਦਾ ਨੰਬਰ ਹੈ 97688 21000, 97688 21000।